ਭਗਵੰਤ ਮਾਨ ਦੀ ਹਿੱਕ ਦੇ ਵਿੱਚ ਗੋਡਾ ਦਿੱਤਾ ਸੀ। ਆ ਮੈਨੂੰ ਭਗਵੰਤ ਮਾਨ ਨੇ ਸਸਪੈਂਡ ਕੀਤਾ ਸੀ ਕਿ ਤੂੰ ਸਾਡਾ ਮੁਲਾਜ਼ਮ ਆ, ਤੂੰ ਸੀਐਮ ਦੇ ਮੂਹਰੇ ਗੱਲਾਂ ਕਰਦਾ ਕਿ ਤੂੰ ਝੂਠੀ ਰਿਪੋਰਟ ਦੇ ਦੇ ਵੀ ਪਾਣੀ ਪਹੁੰਚ ਗਿਆ ਪੰਜਾਬ ਦੇ। ਮੈਂ ਕਿਹਾ ਜੀ, ਅਸੀਂ ਪੰਜਾਬ ਦੇ ਵਾਸੀ ਹਾਂ, ਅਸੀਂ ਝੂਠੀ ਰਿਪੋਰਟ ਨਹੀਂ ਦਿੰਦੇ। ਅਸੀਂ ਪੰਜਾਬ ਦੇ ਕਿਸਾਨਾਂ ਨਾਲ, ਪੰਜਾਬ ਦੇ ਮਜ਼ਦੂਰਾਂ ਨਾਲ, ਪੰਜਾਬ ਦੇ ਮਜ਼ਦੂਰ ਮਜ਼ਦੂਰ ਤੋਂ ਜ਼ਿਆਦਾ ਇਹਨਾਂ ਨੂੰ ਮੰਗ ਪੱਤਰ ਦਿੱਤੇ ਕਿ ਨਹਿਰੀ ਪਟਵਾਰ ਯੂਨੀਅਨ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੀ ਹੈ ਟੇਬਲ ਟਾਕ ਤੇ, ਤੇ ਇਹਦੇ ਕੰਨ ਤੇ ਜੂੰ ਨਹੀਂ ਸਰਕੀ। ਇਹ ਮੈਨੂੰ ਨਹੀਂ ਪਤਾ ਕਿ ਭਗਵੰਤ ਮਾਨ ਆਪ ਖਰਾਬ ਕਰ ਰਿਹਾ ਕਿ ਜਿਹੜੀ ਇਹਦੇ ਨਾਲ ਟੀਮ ਲੱਗੀ ਆ, ਭਾਵੇਂ ਕੋਈ ਓਆਈਐਸ ਅਫਸਰ ਲੱਗਿਆ ਹੋਵੇ, ਭਾਵੇਂ ਇਹਦੇ ਕੋਈ ਪੋਲੀਟੀਕਲ ਸੈਕਟਰੀ ਲੱਗਿਆ ਹੋਣਾ। ਤੈਨੂੰ ਲੱਗਦਾ ਕਿ ਇਹਦੇ ਨਾਲ ਜਿਹੜੀ ਟੀਮ ਆ ਇਹੀ ਇਹ ਤੋਂ ਬਹੁਤ ਦੁਖੀ ਆ, ਕਿਉਂਕਿ ਡੇਢ ਸੌ ਦੇ ਮੰਗ ਪੱਤਰ ਦੇਣ ਦੇ ਬਾਵਜੂਦ ਇਹਨਾਂ ਨੇ ਸਾਡੀ ਗੱਲ ਨਹੀਂ ਸੁਣੀ। ਇਸ ਕਰਕੇ ਅਸੀਂ ਪਿੱਛੇ ਜਿਹੇ ਮੁੱਖ ਮੰਤਰੀ ਪੰਜਾਬ ਦੇ ਹਲਕੇ ਧੂਰੀ ਦੇ ਵਿੱਚ ਭਗਵੰਤ ਮਾਨ ਦੀ ਹਿੱਕ ਦੇ ਵਿੱਚ ਗੋਡਾ ਦਿੱਤਾ ਸੀ। ਆ ਮੈਨੂੰ ਭਗਵੰਤ ਮਾਨ ਨੇ ਸਸਪੈਂਡ ਕੀਤਾ ਸੀ ਕਿ ਤੂੰ ਸਾਡਾ ਮੁਲਾਜ਼ਮ ਆ, ਤੂੰ ਸੀਐਮ ਦੇ ਮੂਹਰੇ ਗੱਲਾਂ ਕਰਦਾ ਕਿ ਤੂੰ ਝੂਠੀ ਰਿਪੋਰਟ ਦੇ ਦੇ ਵੀ ਪਾਣੀ ਪਹੁੰਚ ਗਿਆ ਪੰਜਾਬ ਦੇ। ਮੈਂ ਕਿਹਾ ਜੀ, ਅਸੀਂ ਪੰਜਾਬ ਦੇ ਵਾਸੀ ਹਾਂ, ਅਸੀਂ ਝੂਠੀ ਰਿਪੋਰਟ ਨਹੀਂ ਦਿੰਦੇ। ਅਸੀਂ ਪੰਜਾਬ ਦੇ ਕਿਸਾਨਾਂ ਨਾਲ, ਪੰਜਾਬ ਦੇ ਮਜ਼ਦੂਰਾਂ ਨਾਲ, ਪੰਜਾਬ ਦੇ ਮਜ਼ਦੂਰ ਮਜ਼ਦੂਰ ਵਪਾਰੀ ਵਰਗ ਨਾਲ।
ਹਾਂਜੀ, ਬੇਨਤੀ ਹੈ ਵੀਰੇ ਸਾਰਿਆਂ ਨੂੰ, ਆਪਾਂ ਜਾਮ ਕਰਕੇ ਰੱਖਣਾ। ਇੱਥੋਂ ਸਾਡੇ ਵਾਟਰ ਸਪਲਾਈ ਐਂਡ ਸੈਨੀਟੇਸ਼ਨ ਤੋਂ ਵੀ ਅਸੀਂ ਸਾਰਿਆਂ ਨੂੰ ਬੇਨਤੀ ਹੈ ਇਕਜੁੱਟਤਾ।
ਮੁਰਦਾਬਾਦ, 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 ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ।
ਬਹੁਤ ਜਲਦੀ ਅਸੀਂ ਲੀਗਲ ਐਕਸ਼ਨ ਵੀ ਲਵਾਂਗੇ ਔਰ ਤੁਹਾਡੇ ਖਿਲਾਫ ਤੁਹਾਡੀ ਹਿੱਕ ਦੇ ਵਿੱਚ ਗੋਡਾ ਦੇ ਕੇ ਆਹ ਪੀਡੀਸੀ ਦੀ ਧਰਤੀ ਤੇ ਅਸੀਂ ਇਤਿਹਾਸ ਰਚਾਂਗੇ ਕਿ ਪਟਵਾਰੀ ਜਮਾਤ ਨੂੰ ਕਿਵੇਂ ਤੰਗ ਕਰਦਾ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।